ਮੰਗਲ ਚੱਲ ਪੜੀ ਉਹ ਯਾਰ ਕਮੈਂਟ ਪਹਿਲੀ ਤੇ ਨਾ ਸੁਣਨਾ ਵੀ ਉਹ ਤੁਹਾਨੂੰ ਯਾਰ ਆਪਣਾ ਸਾਇਲੈਂਟ ਹੋ ਜਾਣਾ ਹਾਂਜੀ ਰੋਲ ਹੈ ਜੀ ਜੀ ਚੱਲ ਜਾਈਏ ਸਾਹਿਬ ਹਾਂਜੀ ਸਰ ਹਾਂਜੀ ਸਰ ਅੱਜ ਜੀ ਸਰ ਅੱਜ ਜੀ ਸਰ ਅੱਜ ਲੁਧਿਆਣਾ ਪਹੁੰਚੇ ਹੋ ਸਭ ਤੋਂ ਪਹਿਲਾਂ ਸਾਡੇ ਆਦਰ ਨਹੀਂ ਹੈ ਜੀ ਨਰੇਂਦਰ ਭਾਈ ਮੋਦੀ ਜੀ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਵੀ ਉਦੋਂ ਬੰਗਾਲ ਚੀਨਾ ਨਾਲ ਤੋਂ ਮੋਟ ਲੰਬੇ ਚਿਰ ਤੋਂ ਪੰਜਾਬ ਬਾਰੇ ਪੰਜਾਬ ਦੇ ਹਾਲਾਤਾਂ ਬਾਰੇ ਬਹੁਤ ਲੰਬੀਆਂ ਕਹਾਣੀਆਂ ਜਿਹੜੀਆਂ ਕੰਗੀਆਂ ਰਹੀਆਂ ਅੱਗੇ ਹੋ ਜਾ ਥੋੜਾ ਸ੍ਰੀ ਅੰਮ੍ਰਿਤਸਰ ਦੀ ਜਿਹੜੇ ਗੋਮਿਸ ਤੋਂ ਵੀ ਚਲਾਈ ਸਾਡੇ ਸ਼ੋਗੀ ਜੁਆਇੰਟ ਪੰਜਾਬ ਇਕੱਠਾ ਹੀ ਹਮਾਚ ਹਰਿਆਣਾ ਪੰਜਾਬ ਸੀ ਉਹ ਪੰਜਾਬੀ ਸੁrndੇ ਵੀ ਨੇ ਪੰਜਾਬੀ ਬੋਲਦੇ ਵੀ ਨੇ ਜਾਣਦੇ ਵੀ ਨੇ ਬਾਕੀ ਇਹ ਲੱਗਾ ਸਾਹਿਬ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ ਤੋਂ ਬੋਤਵਾ ਪਾਲੇ ਸੰਗਠਨ ਮੰਤਰੀ ਦਾਨ ਸਿੰਘ ਸਾਡੇ ਜਲ ਸਰੋਤ ਮੰਤਰੀ ਨੇ ਸ਼ਿਕਾਵਤ ਸਾਹਿਬ ਮੀਰ ਜਾਖੜ ਜੀ ਸਾਡੇ ਸਾਰੇ ਸਾਡੇ ਲੁਧਿਆਣੇ ਦੀ ਰਵਿੰਦਰ ਯਾਰ ਠੀਕ ਹੈ ਜੀ ਬੀਜੇਪੀ ਜਿਨ੍ਹਾਂ ਦਾ ਮੈਂ ਧੰਨਵਾਦੀ ਹਾਂ ਦਿਲ ਦੀਆਂ ਕਰਾਈਆਂ ਜਿਨ੍ਹਾਂ ਨੇ ਮੈਨੂੰ ਠੀਕ ਹੈ ਆਪਣੇ ਪਰਿਵਾਰ ਦਾ ਇਸ ਸਾਥ ਬਣਾਇਆ ਪਰਿਵਾਰ ਦਾ ਸਾਥੀ ਬਣਾਇਆ ਮੈਂ ਬਹੁਤ ਧੰਨੀਆਂ ਕਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਦੋ ਤਿੰਨ ਮਹੱਤਵਪੂਰਨ ਗੱਲਾਂ ਸਭ ਤੋਂ ਪਹਿਲੀ ਪੰਜਾਬ ਕਿਉਂਕਿ ਇੱਕ ਬਾਰਡਰ ਸਟੇਟ ਆ ਪੰਜਾਬ ਦੇ ਵਿੱਚ ਬਹੁਤ ਤਾਕਤਾਂ ਐਸੀਆਂ ਐ ਜਿਹੜੀਆਂ ਹਮੇਸ਼ਾ ਪੰਜਾਬ ਨੂੰ ਪੰਜਾਬ ਦੇ ਅਮਨ ਸ਼ਾਂਤੀ ਨੂੰ ਹਮੇਸ਼ਾ ਪੰਕੜ ਦੀ ਕੋਸ਼ਿਸ਼ ਕਰਦੇ ਤੇ ਉਸ ਅਮਨ ਚੈਨ ਨੂੰ ਬਹਾਲ ਰੱਖਣ ਲਈ ਉਸ ਪੰਜਾਬ ਨੂੰ ਦੁਸ਼ਮਣਾਂ ਤੋਂ ਬਚਾ ਕੇ ਰੱਖਣ ਲਈ ਜੇ ਕੋਈ ਅੱਜ ਸਭ ਤੋਂ ਮਜ਼ਬੂਤ ਸ਼ਮਦੀਬੂਤੀ ਨਾਲ ਸਾਹਮਣੇ ਆ ਰਿਹਾ ਉਹ ਬੀਜੇਪੀਆ ਬੀਜੇਪੀ ਦੀ ਸਰਕਾਰ ਕਿਉਂਕਿ ਮੈਨੂੰ ਪਤਾ ਜਿੰਨੇ ਮੇਰੇ ਦਾਦਾ ਜਸਵੰਤ ਸਿੰਘ ਜੀ ਨੇ ਉਦੋਂ ਬੀਜੇਪੀ ਨਾਲ ਰਲ ਕੇ ਚਾਹੇ ਉਹ ਲੀਡਰ ਅੱਜ ਹੈਗੇ ਚਾਹੇ ਉਹ ਲੀਡਰ ਉਹਨਾਂ ਦੇ ਮਨਾਲ ਦੇ ਉਹ ਸ਼ਹੀਦ ਹੋ ਗਏ ਇੱਕ ਮੁੱਠੋ ਕੇ ਕੰਮ ਕੀਤਾ ਤੇ ਉਸੇ ਤਰੀਕੇ ਨਾਲ ਅੱਜ ਪ੍ਰਾਇੋਰਟੀ ਕਿਉਂਕਿ ਅੱਤਵਾਦ ਅੱਜ ਦਾ ਬਦਲ ਗਿਆ ਅੱਜ ਅੱਤਵਾਦ ਗੈਂਗਸਟਰਾਂ ਦੇ ਸ਼ਕਲ ਵਿੱਚ ਅੱਜ ਵਿਦੇਸ਼ਾਂ ਵਿੱਚ ਬਹਿ ਕੇ ਉਹ ਗੋਚ ਕਿਤੇ ਨਾ ਕਿਤੇ ਲੋਕਾਂ ਨੂੰ ਮਾਰ ਰਹੇ ਨੇ ਕਿਤੇ ਨਾ ਕਿਤੇ ਲੋਕਾਂ ਨੂੰ ਸਿਪਾਰੀ ਲੈ ਰਹੇ ਆ ਕਿਤੇ ਨਾ ਕਿਤੇ ਲੋਕਾਂ ਨੂੰ ਡਟ ਰਹੇ ਆ ਉਹਦੇ ਵਿੱਚ ਤੁਸੀਂ ਰੋਜ਼ ਇਹ ਹਾਲਾਤ ਪੰਜਾਬ ਦੇ ਦੇਖਦੇ ਹੋ ਕਿ ਸਭ ਤੋਂ ਪ੍ਰੀਅਰਟੀ ਇਹ ਆ ਜਿਵੇਂ ਕਰਕੇ ਸਾਡੀ ਇੰਡਸਟਰੀ ਜੇ ਆਣਾ ਤਾਂ ਮੇਨ ਇੰਡਸਟਰੀ ਟਾਊਨ ਰੋਜ਼ ਕਿਸੇ ਨਾ ਗੱਲ ਕਰੋ ਅਗਲਾ ਕਹਿੰਦਾ ਜੀ ਮੈਂ ਚੱਕ ਛੱਡ ਕੇ ਬਦਿਆ ਪ੍ਰਦੇਸ਼ ਜਾ ਰਿਹਾ ਮੈਂ ਛੱਡ ਕੇ ਉਪੀ ਜਾ ਰਹੇ ਆ ਕਿਉਂ ਕਿਉਂਕਿ ਉੱਥੇ ਸਰਕਾਰਾਂ ਜਿਹੜੀਆਂ ਬੀਜੇਤੀਆਂ ਨੇ ਉਹ ਇਸ ਤਰੀਕੇ ਨਾਲ ਤਗੜੇ ਹੋ ਕੇ ਕੰਮ ਕਰ ਰਹੀਆਂ ਉੱਥੇ ਕਿਸੇ ਵੀ ਐਟੀ ਨੈਸ਼ਨਲ ਨੂੰ ਮਾੜੇ ਬੰਦੇ ਨੂੰ ਉਹ ਸਿਰ ਨਹੀਂ ਚੱਕਣ ਦੇਉਂਦੀ। ਤੇ ਆਮ ਇਨਸਾਨ ਚਾਹੁੰਦਾ ਕੀ ਹੈ? ਸਭ ਤੋਂ ਪਹਿਲਾਂ ਉਹ ਆਪਣੀ ਅਮਨ ਸ਼ਾਂਤੀ ਪੀਸ ਆਰਾਮ ਦੀ ਜ਼ਿੰਦਗੀ ਜਿਉਣਾ ਚਾਹੁੰਦਾ। ਪੰਜਾਬ 'ਚ ਜਿਹੜੀ ਪਿਛਲੇ ਕਈ ਸਾਲਾਂ ਤੋਂ ਉਹ ਬੀਚੈਨਲੋਂ ਲੋਕ ਦੇਸ਼ਾਂ ਜਾ ਰਹੇ ਆ। ਉਹ ਉਹ ਗੈਂਗਸਟਰ ਜਿਹੜੇ ਅੱਤਵਾਦੀ ਰੂਪ 'ਚ ਉੱਥੇ ਵੀ ਪਿੱਛਾ ਨਹੀਂ ਛੱਡ ਰਹੇ ਤੇ ਇਸ ਕਰਕੇ ਪੰਜਾਬ ਨਸ਼ੇ ਦੇ ਹਾਲਾਤ ਸਾਰੀਆਂ ਸਰਕਾਰਾਂ ਰਹੀਆਂ ਕਿਸੇ ਨੇ ਰੋਕਿਆ ਕਾਂਗਰਸ ਵੀ ਰਹੀ ਹੁਣ ਆਮ ਆਦਮੀ ਪਾਰਟੀ ਆ ਵਾਅਦੇ ਕਰਦੇ ਰਹੇ ਪੰਜਾਬ ਨੂੰ ਬਦਲ ਦਰੋਗੇ ਇਹ ਕਰਕੇ ਜੋ ਸੋਚ ਮੋਦੀ ਸਾਹਿਬ ਦੀ ਹੈ ਚਾਹੇ ਉਹ ਦੇਸ਼ ਦੀ ਗੱਲ ਕਰੀਂ ਕਿਤੇ ਦੀ ਕਿਤੇ ਲੈ ਕੇ ਜਿਸ ਅੰਸਾਦ ਅਗਰ 47 ਦੀ ਗੱਲ ਜੀ 20 ਜਨ 47 ਦੀ ਗੱਲ ਜਿਹੜਾ ਨੇ ਗ੍ਰੇਸੂ ਤੀਜੇ ਨੰਬਰ ਤੇ 275 ਆਪਣਾ ਉਹਨਾਂ ਦੇ ਤੀਜੇ ਨੰਬਰ ਤੇ ਗੱਲ ਕਰਦੀ ਸ੍ਰੀਮਾਨ ਸਾਹਿਬ ਫਿਰ ਆਪਾਂ ਕਿਉਂ ਨਾ ਜੀ ਆਪਣਾ ਪੰਜਾਬ ਅਸੀਂ ਕਿਉਂ ਕਿੱਥੇ ਰਹਿ ਜੀ ਉਸ ਯੱਗ ਦੇ ਵਿੱਚ ਪੰਜਾਬ ਕਿਉਂ ਨਾ ਅੱਗੇ ਜਾਵੇ ਇਹ ਉਹਨੂੰ ਸਭ ਚੀਜ਼ਾਂ ਨੂੰ ਦੇਖਦੇ ਹੋਏ ਤੇ ਪਹਿਲੀ ਗੱਲ ਸਭ ਤੋਂ ਆਹ ਹੱਦ ਤੱਕ ਜੀ ਜੀਪੀ जिने बहुत मेहनत की थी मैं की थी? तक कह भी नहीं सकता भाई भाई ये भी उसी விதਿਆ ਹੋਇਆ ਮਿਹਨਤ ਕਰਕੇ ਜਿਹੜੀ ਬੀਜੇਪੀ ਨੂੰ ਇੱਥੇ ਤੱਕ ਲੈ ਕੇ ਆਈ ਹੈ ਅੱਜ ਆ ਪਿੰਡੀਆਂ ਬਨਾਰ दिख ਰਹੇ ਆ ਕੋਲੇ ਅਸੀਂ ਅੱਜ ਜੁਆਇਨ ਕਰਕੇ ਪਰ ਉਹਦੇ ਪਿੱਛੇ ਕਾਰਨ ਕੀ ਆ ਵੀ ਅੱਜ ਤੱਕ ਬੀਜੇਪੀ ਜੀ ਟੀਮ अकाਲੀ ਦਲ ਏ ਟੀਮ ਤੇ ਬੀਜੇਪੀ ਕੋਲ ਤੇ ਵੇਦਣ ਦਾ ਮੌਕਾ ਇਕੱਲੇ ਕੰਮ ਕਰਨ ਦਾ ਮੌਕਾ ਨਹੀਂ ਸੀ ਤੇ ਜਦੋਂ ਸੈਂਟਰ ਲੀਡਰਸ਼ਿਪ ਨੇ ਇਹ ਫੈਸਲਾ ਕਰ ਲਿਆ ਵੀ ਅਸੀਂ ਇਕੱਲੇ ਬੀਜੇਪੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਇਹ ਟੀਮ ਬਣ ਕੇ ਆਾ ਬੀਜੇਪੀ ਅਗਵਾਈ ਦੇਣ ਲਈ ਤਿਆਰ ਆ ਤੇ ਉਦੋਂ ਬਾਅਦ ਇਹ ਫੈਸਲਾ ਹੋਇਆ ਵੀ ਸਭ ਤੋਂ ਵੱਧ ਸਾਡੇ ਵਰਗੇ ਜਿਹੜੇ ਦੇਸ਼ ਦੀ ਗੱਲ ਕਰਦੇ ਜਿਹੜੇ ਦੇਸ਼ ਭਤੀ ਹਮੇਸ਼ਾ ਸੋਚ ਰੱਖਦੇ ਆ ਤੇ ਸਾਡੇ ਕੋਲੇ ਇਹ ਨੂੰ ਵੱਡੀਆਂ ਮੌਕੇ ਨਹੀਂ ਸੀ ਪੰਜਾਬ ਦੇ ਲੁਧਿਆਣਾ ਦਾ ਇਹਦੇ ਵਿੱਚ ਆਪਣਾ ਯੂਨਿਟ ਹੈ ਉਤਰਵਾਦੀ ਆ ਦੇਖੋ ਤਾਂ ਸਿੱਧਾ ਕਰਤਾਰਪੁਰ ਸਾਹਿਬ ਲੰਘਾ ਜਿਹੜਾ ਕਿ ਲੱਖਾਂ ਨਹੀਂ ਕਰੋੜਾਂ ਅਰਦਾਸਾਂ ਰੋਜ਼ ਹੁੰਦੀਆਂ ਸੀ ਵਿਦੇਸ਼ਾਂ 'ਚ ਪੂਰੇ ਕੋਜੀ ਤੇ ਉਹ ਕਰਤਾਰਪੁਰ ਸਾਹਿਬ ਲੰਘਾ ਕਿਹਨੇ ਖੋਲੇ ਮੋਦੀ ਸਰਕਾਰ ਨੇ ਖੋਲੇ ਜੇ ਗੱਲ ਕਰੀਏ ਹੁਣੇ ਦੇਖ ਰਿਹਾ ਸੀ ਸ਼ਹਿਬਜ਼ਾਦਿਆਂ ਦੇ ਨਾਮ ਤੇ ਇਹ ਮਸਾਲੂ ਉਲੂਪਟੀ ਕਰਵਾਨੀਆਂ ਹੋਈ ਨਹੀਂ ਕੋਈ ਵੀਰ ਬਾਲਦੇਵਸ ਕਿਸੇ ਨੇ ਕਦੀ ਨਹੀਂ ਸੋਚਿਆ ਸੀ ਯਕੀਨ ਹੈ ਸੋਚਿਆ ਤਾਂ ਮੋਦੀ ਵੀ ਸਰਕਾਰ ਵਿੱਚ ਹੋ ਚੁੱਕਾ ਉਹ ਤੋਂ ਬਾਅਦ 550 ਸਾਲਾ ਗੁਰਮਾਨ ਸਿੰਘ 350 ਸਾਲਾ ਗੁਰਮੋਹਨ ਸਿੰਘ 400 ਸਾਲਾ ਗੁਰਦੇਵ ਬਹਾਦਰ ਚਾਹੇ ਬਿਹਾਰ ਦੀ ਗੱਲ ਹੋਵੇ ਮੈਂ ਕਿਹਨਾਂ ਨਜ਼ਾਰਾ ਘਰੋਂ ਦੇਖੋ ਮੈਂ ਕੁਝ ਦਿਨ ਪਹਿਲਾਂ ਜਾ ਕੇ ਆਇਆ ਉੱਥੇ ਕੁਝ ਕੰਮ ਹੋ ਰਿਹਾ ਉੱਥੇ ਕੋਈ ਗੁਰਦੁਆਰਾ ਸਾਹਿਬ ਲਈ ਛਾਈ ਉਬਰ ਬਣ ਰਹੇ ਕੋਈ ਪੁਲ ਬਣ ਰਹੇ ਇਕੱਲੇ ਤੇ ਕਿਹਨੇ ਮੈਂ ਹੁਣੀ ਛੱਡ ਰਿਹਾ ਸੀ ਕਿਹਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਿਰ ਉੱਤੇ ਇਸ ਇੱਜ਼ਤਮਾਨ ਨਾਲ ਕੈਬਨਟ ਮੰਤਰੀ ਗਏ ਅਫਗਾਨਿਸਤਾਨ ਤੋਂ ਜਦੋਂ ਉਸ ਰੂਪ ਆਈ ਤੇ ਕਿਸ਼ ਸ਼ਾਨ ਨਾਲ ਅਧੀਆ ਸਾਹਿਬ ਜੇ ਦਰਬਾਰ ਸਾਹਿਬ ਦੀ ਗੱਲ ਕਰੀਏ ਤੇ ਬਾਹਰੋਂ ਉੱਥੇ ਬੜੀ ਲੋਕ ਚੜਾਵਾ ਚੜਾਉਂਦੇ ਆ ਐਫਸੀਆਰ ਇਹਨੂੰ ਰਜਿਸਟ੍ਰੇਸ਼ਨ ਗੁਰੂ ਹਰਮੰਦਰ ਸਾਹਿਬ ਦੀ ਬਿਸੀੜੀ ਬਾਹਰ ਦੀ ਸੰਗਤ ਆ ਡੋਨੇਸ਼ਨ ਆ ਜਿਹੜੀ ਦੇ ਸਕੇ ਉਹ ਬੜਾ ਸੌਖਾ ਜਦੋਂ ਇਹ ਤਾਂ ਗੱਲ ਕਰਨੀ ਹੋਸੀ ਜਿਹੜਾ ਹਰਮੰਦਰ ਸਾਹਿਬ ਜੀ ਅਸਤੀ ਤੋਂ ਬਾਹਰ ਕੱਟਣਾ ਹੋ ਚਲੋ ਇੱਕ ਪੁਆਇੰਟ ਜਿਹੜਾ ਈਸ਼ਾ ਕਾਂਗਰਸ ਪਾਰਟੀ ਅਸੀਂ ਉਦੋਂ ਸਾਰੇ ਬੈਠੇ ਸੀ ਹੈਰਾਨ ਹੋ ਜਿਵੇਂ ਅਕਾਲਪੁਰ ਸਾਹਿਬ ਦਰਬਾਰਾ ਸਾਹਿਬ ਲਾਂਗੇ ਬਾਰੇ ਗੱਲ ਕਰੀ ਬਹ ਚਾਹ ਚੜਿਆ ਤੇ ਜਦੋਂ ਰਾਮ ਮੰਦਰ ਦੀ ਗੱਲ ਆਈ ਆਪਣੇ ਜਿਹੀ پوری ਅਫਸਾ ਸਾਰੇ ਹਿੰਦੂ ਸਿੱਖ ਮੁਸਲਮਾਨ ਇਕੱਠਾ ਹੋ ਉਦੋਂ ਹੈਰਾਨ ਹੋ ਗਏ ਅਸੀਂ ਸਾਰੇ ਜਦੋਂ ਇੱਕ ਚਿੱਠੀ ਜਨਰਲ ਸੈਕਟਰੀ ਨੇ ਲਿਖੀ ਪ੍ਰਧਾਨ ਮੰਤਰੀ ਜੀ ਜਾਂ ਬੀਜੇਪੀ ਜਾਂ ਮੰਦਰ ਕਮੇਟੀ ਮੰਦਰ ਕਮੇਟੀ ਦਾ ਉੱਥੇ ਦਾ ਫੈਸਲਾ ਸੀ ਨਿਯੁਤੇ ਜਿਹੜੇ ਸੀ ਉਹ ਮੰੰਦਰ ਕਮੇਟੀ ਵੱਲੋਂ ਸੀ ਤੇ ਜਦੋਂ ਇਹਨਾਂ ਨੇ ਓਟ ਕਰਾਤਾ ਅਸੀਂ ਚਲੋ ਬੈ ਨਹੀਂ ਇਹਨੂੰ ਨਹੀਂ ਪੁੱਛਣਾ ਹ ਪਰ ਜਿਉਂ ਇਹ ਕਹਿ ਰਹੇ ਸੀ ਵੀ ਅਸੀਂ ਹਾਜ਼ਰ ਹੁੰਦਾ ਲਾਂਗੇ ਨੰਨੀ ਅਸੀਂ ਬੱਤਸਵਾ ਜਾਂ ਕੇ ਸਾਡਾ ਪ੍ਰਬੰਧ ਕਰ ਦੋ ਪਰ ਕੋਰੀ ਨਾ ਕਰਤੀ ਵੀ ਨਹੀਂ ਅਸੀਂ ਵੀ ਹੁਣ ਉਹ ਆਖਰੀ ਇਹਨਾਂ ਨੇ ਕਿੱਲ ਜਿਹੜੀ ਸਾਡੇ ਸਾਰਿਆਂ ਦੇ ਮਨਾਂ ਤੇ ਬਹੁਤ ਭਾਰੀ ਦੁੱਖ ਜਿਹੜਾ ਉਦੋਂ ਬਾਅਦ ਹੋਇਆ ਤੇ ਉਹਦੇ ਵਿੱਚ ਬਹੁਤ ਲੋਕਾਂ ਨੇ ਜਦੋਂ ਲਿਵਿਆਣੇ ਆ ਕੇ ਗੱਲ ਕੀਤੀ ਤੇ ਸਾਨੂੰ ਹਰੇਕ ਬੰਦੇ ਨੇ ਇਹ ਗੱਲ ਕਹੀ ਆ ਕਿ ਤੁਸੀਂ ਉਹ ਪੰਡਿਤ ਪਾਰਟੀ ਕਰ ਕੀ ਰਹੀ ਤੁਸੀਂ ਸਿਆਸਤ ਕਰੋ ਤੁਸੀਂ ਰਾਮ ਮੰਦਰ ਜਿਹੜਾ 400 500 ਸਾਲਾਂ ਬਾਅਦ ਤਕਰੀਬਨ ਉਹ ਕਰਜਾ ਜਿਹੜਾ ਸਾਲਾਂ ਦਾ ਸਾਰਾ ਜਿਉ ਬਹੁਤ ਸਾਵਧਤ ਇਹ ਫੈਸਲਾ ਕਰਕੇ ਦਾਇਆ ਤੇ ਅਸੀਂ ਉਸ ਦਰ ਦੇ ਵਿੱਚ ਪ੍ਰੰਪਰਨ ਕਿੱਧਰ ਨੂੰ ਜਾ ਰਹੇ ਹਾਂ ਤੇ ਪਰ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਆ ਵੀ ਦੇਸ਼ ਦੀ ਵਫਾ ਪ੍ਰਤੀ ਜਿਹੜੀ ਸਭ ਤੋਂ ਵੱਡੀ ਜਿਹੜੀ ਭਾਵਨਾ ਹੈ ਕਦੋਂ ਵੀ ਦੇਸ਼ ਦੇ ਪ੍ਰਤੀ ਗੱਲ ਕਦੇ ਵੀ ਬੀਜਪੀ ਨੇ ਚਾਹੇ ਉਹ ਕਿਸੇ ਵੀ ਦੇਸ਼ ਵਿਰੋਧੀ ਅੰਸਰ ਵੀ ਹੋਵੇ ਉਹਨੂੰ ਬੜੇ ਤਕੜੇ ਹੱਥਾਂ ਨਾਲ ਇਹ ਕਹਿ ਦਿੰਦੇ ਆ ਇਹਨੂੰ ਇਹ ਧਰਮ ਨਾਲ ਜੋੜ ਲੈਂਦੇ ਆ ਧਰਮ ਨਾਲ ਨਹੀਂ ਜਦੋਂ ਵੀ ਕੋਈ ਉਹਰੇ ਜਿਹਨੇ ਦੇਸ਼ ਨੂੰ ਗੁਰਦੁਆਰਿਆਂ 'ਚ ਤੋੜ ਭੰਗ ਕੀਤੀ ਜਿਹੜਾ ਜਿਹੜਾ ਬੰਦਾ ਉਰੇ ਆ ਕੇ ਇੱਕ ਦਵਾਰਾ ਬੰਦੂਖਾਂ ਲੈ ਕੇ ਉਹ ਲੋਕਾਂ ਨੂੰ ਇਕੱਠੇ ਕਰਨ ਲੱਗ ਗਿਆ ਸੀ ਜਦੋਂ ਲੋਕ ਡਰ ਗਏ ਸੀ ਹਮਰਿਤ ਪਾਲਾ ਕੇ ਜਰਾ ਸੀ ਕਿਨੇ ਜਦੋਂ ਸੇਮਗੇ ਸੀ ਸਾਰੇ ਵੀ ਆਰੇ ਦੁਬਾਰਾ ਕੀ ਹੋ ਰਿਹਾ ਪੰਜਾਬ ਦੀ ਯਕੀਨ ਇਹੋ ਫੈਸਲਾ ਕੀਤਾ ਹੈਟਰੀ ਵਾਲੇ ਦੀ ਲਤਾਂ ਕੰਮ ਗਈਆਂ ਸੀ ਇਸ ਕਰਕੇ ਇਹ ਚੀਜ਼ ਸਾਲੀਆਂ ਕਰਵਾਉਣੇ ਜਿਹੜੀਆਂ ਤੇ ਮੈਂ ਇਹ ਵਿਸ਼ਵਾਸ ਨਾਲ ਦ ਨੂੰ ਕਹਿ ਸਕਦਾ ਵੀ ਜਸ ਤ੍ਰਿਕੇ ਨਾਲ ਹੋਰੇ ਤਰੱਕੀ ਬਾਕੀ ਸੂਬਿਆਂ ਚ ਹੋ ਰਹੀ ਹੈ ਉਹੀ ਤਰੱਕੀ ਹੈ ਜਿਹੜੀ ਅਮਨ ਸ਼ਾਂਤੀ ਵਿਆਕੇ ਪੰਜਾਬ ਚ ਕਰਾਂਗੇ ਅਕੀਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਜੋ ਅੱਜ ਉਤਸ਼ਾਹ ਦੇਖਿਆ ਅੱਜ ਜੋ ਚਾਹ ਦੇਖਿਆ ਕਿਉਂਕਿ ਭਾਜਪਾ ਦੇ ਵਿੱਚ ਵੀ ਬਹੁਤ ਲੋਕ ਕੈਂਡੀਡੇਟਸ ਬਹੁਤ ਲੋਕ ਟੇਕ ਤੇ ਮੰਗਰੇਸ ਬਹੁਤ ਖਬਰਾਂ ਵੀ ਐਸੀਆਂ ਲੱਗੀਆਂ ਰਹੀਆਂ ਪਰ ਇੱਕ ਹੋ ਕੇ ਇੱਕ ਹੋ ਕੇ ਬੀਜਪੀ ਅਭੀਜ ਦੇ ਲੀਡਰ ਮੇਰੇ ਕਮੈਂਟ ਹੱਥਾਂ ਵਿੱਚ ਫੁੱਲਾਂ ਦੇ ਵਰਖਾ ਕੀਤੀ ਮੈਂ ਸਮਝਦਾ ਅੱਜ ਲੁਧਿਆਣਾ ਇੱਕ ਹੋ ਗਿਆ ਮੈਂ ਸਮਝਦਾ ਕੋਈ ਕਿਸੇ ਪਾਰਟੀ ਦੀ ਗੱਲ ਹੀ ਨਹੀਂ ਰਹੀ ਅੱਜ ਲੋਕਾਂ ਦੇ ਜਿਵੇਂ ਇੱਕ ਮੇਲਾ ਹੁੰਦਾ ਨਾ ਮੇਲੇ ਕੋਈ ਪਾਰਟੀ ਨਹੀਂ ਕੋਈ ਧਰਮ ਨਹੀਂ ਸਮਾਇਆ ਹੋ ਤੇ ਅੱਜ ਉਸ ਬੀਜੇਪੀ ਦੇ ਜਿਹੜਾ ਦੇਸ਼ ਦੇ ਮੋਦੀ ਜੀ ਦੀ ਗੱਲ ਜਿਹੜੀ 400 ਪਾਰ ਕਰਨ ਦੀ ਗੱਲ ਉਹਦੇ ਵਿੱਚ ਅੱਜ ਲੁਧਿਆਣਾ ਹੈ ਜਿਹੜਾ 400 ਵਿੱਚ ਅੱਜ ਸ਼ਾਮਿਲ ਹੋ ਗਿਆ ਤੇ ਅੱਜ ਹਰ ਵਰਗ ਹਰ ਰੰਗ ਹਰ ਮੈਂ ਜਿਹੜੀਆਂ ਬਾਕੀ ਪਾਰਟੀਆਂ ਛੱਡ ਕੇ ਅੱਜ ਲੋਕ ਅੱਜ ਰੇਲਵੇ ਸਟੇਸ਼ਨ ਪਹੁੰਚੇ ਤੇ ਅੱਧਾ ਦਿਨ ਪਾਰਟੀ ਨੇ ਅੱਧਾ ਦਿਨ ਚੱਲੂ ਜਿਹੜੀ ਪਾਰਟੀ ਆ ਜਿਹੜੀ ਬੁਰੇ ਉਹਨਾਂ ਨੇ ਤਿਆਰੀ ਕੀਤੀ ਤੇ ਅੱਜ ਉਹ ਤਿਆਰੀ ਕਰਕੇ ਮੈਂ ਇਸ ਕਲਪੇ ਇਹਨਾਂ ਦਾ ਸਹਤ ਨਵਾਦੀ ਆ ਅਕੀਰ ਤੁਸੀਂ ਬਾਅਦ ਚ ਕੁਐਸਚਨ ਪੁੱਛਿਓ ਪਰ ਇੱਕ ਗੱਲ ਜ਼ਰੂਰ ਮੈਂ ਕਰਨੀ ਪਾਉਂਦੀ ਜੋ ਮੇਰੇ ਮਨ ਚ ਮੇਰੇ ਮਨ ਚ ਬਹੁਤ ਵੱਡੀ ਇਹ ਚੀਜ਼ ਹੈ ਮੈਨੂੰ ਪਤਾ ਕਿ ਮੈਂ ਇਹ ਛੜਕ ਵੀ ਸ਼ਬਦ ਕੋਈ ਛੁੱਟ ਨਹੀਂ ਹੋ ਜਾ ਇਹ ਮੈਨੂੰ ਪਤਾ ਅੰਕਲ ਜਦੋਂ ਨਰਿੰਦਰ ਮੋਦੀ ਜੀ ਅਮਿਤ ਸ਼ਾਹ ਜੀ ਲੇਕ ਉਹਨਾਂ ਦੇ ਮਨ 'ਚ ਪੰਜਾਬ ਪ੍ਰਤੀ ਕੀ ਆ ਉਹ ਮੈਂ ਉਦੋਂ ਦੇਖਿਆ ਜਦੋਂ ਫਿਰੋਜ਼ਪੁਰ ਪ੍ਰਾਈਮ ਮਿਨਿਸਟਰ ਸਾਹਿਬ ਨੇ ਪ੍ਰੋਗਰਾਮ ਬਣਾਇਆ ਹੁੰਦਾ ਉਹਨਾਂ ਨੇ ਮੀਂਹ ਦੀ ਤੂਫਾਨ ਜਹਾਜ਼ ਪਠੰਡੇ ਕੋਈ ਹੋ ਕੇ ਸਰਕਾਰ ਕਾਂਗਰਸ ਦੀ ਕੋਈ ਡੀਜੀਪੀ ਨਹੀਂ ਪਹੁੰਚਿਆ ਦੇਖੋ ਇੱਕ ਚੀਮ ਇੱਕ ਪ੍ਰਾਈਮ ਮਿੰისტਰ ਸਾਹਿਬ ਆਏ ਉਹ ਕੋਈ ਡੀਜੀਪੀ ਦੀ ਕੋਈ ਚੀਫ ਸੈਕਟਰੀ ਨਹੀਂ ਕੋਈ ਮੰਤਰੀ ਨਹੀਂ ਤੇ ਪਰ ਇੰਨਾ ਉਹਨਾਂ ਨੇ ਮਨ ਸੀ ਵੀ ਮੈਂ ਆ ਚੀਜ਼ਾਂ ਲੈ ਕੇ ਆਇਆ ਜਿਹੜੇ ਪੰਜਾਬ ਦੀ ਮੈਨਾਊਂਸਮੈਂਟ ਕਰ ਰਿਹਾ ਉਹ ਬਠਿੰਡੇ ਤੋਂ ਬਾਹਰ ਰੋਡ ਨਿਕਲ ਕੇ ਗੱਡੀ ਜਿਹੜਾ ਕਿ ਪ੍ਰਾਈਮ ਮਿੰისტਰ ਖਾਸਕੌਂਦੇ ਬਾਰਡਰ ਦੇ ਨਾਲ-ਨਾਲ ਕੋਲਕਤਾ ਕਦੇ ਸਕਿਉਰਿਟੀ ਨਾਉ ਨਹੀਂ ਕਰਦੀ ਉਹਨਾਂ ਨੇ ਸਭ ਕੁਝ ਪਰੇ ਤੋੜ ਕੇ ਪੰਜਾਬ ਖਤਰ ਉਹ ਵਾਇਰੋਡ ਤੇ ਇੱਕ ਬਹੁਤ ਛੋਟੀ ਸਾਜ਼ਿਸ਼ ਕਰਕੇ ਇਹ ਗ੍ਰੇਮੀਆ ਚੱਲ ਰਹੀ ਹੈ ਬਹੁਤ ਛੋਟੀ ਸਾਜ਼ਿਸ਼ ਕਰਕੇ 10 20 50 ਬੰਦੇ ਇੱਕ ਐਸੀ ਜਗ੍ਹਾ ਤੇ ਪੁੱਲ ਤੇ ਉਹ ਮੂਰੇ ਟ੍ਰੈਫਿਕ ਝਾਂਮ ਕਰਵਾਤੀ ਕਿ ਪ੍ਰਾਈਮ ਮਿਨਿਸਟਰ ਸਾਹਿਬ ਉਹਦੇ ਰੁੱਕੇ ਬਹੁਤ ਹੀ ਵੰਦਾ ਉਹ ਜੀ ਮੈਨੂੰ ਪਤਾ ਜਿੰਨੇ ਪਰਸੈਂਟ ਉਹਨਾਂ ਨੇ ਸਿੱਧੀ ਭਾਰਤੀ ਫੌਜ ਜਿੰਨੀ 3% ਤੱਕ ਵੀ ਫੌਜ ਜਿਹੜੀ ਉਹ ਪੰਜਾਬ ਦੀ ਸੱਤੋਂ ਵੱਡਾ ਦੇਸ਼ ਦਾ ਮਿਊਜ਼ੀਅਮ ਗੁਰਨਾਨ ਦੇਵ ਜੀ ਦੇ ਨਾਮ ਤੇ ਉਹਨਾਂ ਨੇ ਜਿੱਥੇ ਕਰਤਾਰਪੁਰ ਸਾਹਿਬ ਆਪਣਾ ਕੋਰੀਡੋਰ ਬੜੇ ਉੱਚ ਤੇ ਸਟੀਲ ਹੱਬ ਆਫ ਇੰਡੀਆ ਜਿਹੜੀ ਉਹਨਾਂ ਨੇ ਬਣਾਉਣਾ ਸੀ ਆਪਣੀ ਗਵਿੰਦਗੜ੍ਹ ਆਈਟੀ ਹੱਬ ਉਹਨਾਂ ਨੇ ਬਣਾਉਣਾ ਸੀ ਮਹਾਲੀ ਇੱਥੇ ਤੱਕ ਗੱਲ ਕੀਤੀ ਸੀ ਐਮਸ ਜਾਂ ਇਹ ਤਾਂ ਬਹੁਤ ਉਹਨਾਂ ਨੇ ਹਰ ਇਹੋ ਸੋਚਿਆ ਸੀ ਵੀ ਜਿਹੜੇ ਧਰਮੀ ਫੌਜੀ ਨੇ ਜਿਹੜੇ ਅੱਗੇ ਉਹਨਾਂ ਨੂੰ ਵੀ ਕਿਵੇਂ ਦੁਬਾਰਾ ਉਹਨਾਂ ਦੇ ਬੱਚਿਆਂ ਨੂੰ ਅੱਗੇ ਕਿਵੇਂ ਨੌਕਰੀਆਂ ਦੇਣੀਆਂ ਆਣੀਆਂ ਇਹ ਤੁਹਾਨੂੰ ਥੋੜਾ ਬਹੁਤ ਛੋਟੀਆਂ ਗੱਲਾਂ ਦੱਸੀਆਂ ਸਾਰਾ ਪੰਜਾਬ ਦਾ ਜਿਹੜਾ ਕਿਸਾਨ ਦਾ ਤਰਜਾ ਉਹ ਜਿਹੜਾ ਨਹੀਂ ਮਾਫ ਕਰਨ ਦੀ ਗੱਲ ਕਰੀ ਕਰੀ ਸੋ ਲੈ ਕੇ ਆਏ ਸੀ ਕੈਰੀ ਇਹਨਾਂ ਪੂਸ਼ੰਦਾ ਸਪਰੀਨਗ ਪੈਕੇਜ ਜਿਵੇਂ ਜਿਵੇਂ ਬੱਤੀ ਜਾਂ ਮਾਚਰ ਜਾਂ ਹਿਲ ਸਟ੍ਰੀਟਸ ਜਾਂ ਇੰਡਸਟਰੀ ਨੂੰ ਰਿਵਿਊ ਉਸੇ ਤਰੀਕੇ ਨਾਲ ਜਿਹੜੀਆਂ ਸਾਡੀਆਂ ਬਾਰਡਰ ਦੇ ਡਿਸਟ੍ਰਿਕਟ ਨੇ ਉਹਨਾਂ ਦੀ ਖਾਸ ਤੌਰ ਤੇ ਚਾਹ ਉਹ ਗੋਜੂਰਾ ਚਾਹ ਉਹ ਤਰੰਤਰਨਾ ਚਾਹੀਦਾ ਜਿਵੇਂ ਸਰ ਸਰ ਸਾਵਾ ਜਿਹਨੇ ਵੀ ਬਾਰਡਰ ਤੇ ਉਹਨਾਂ ਨੂੰ ਉਸੇ ਤਰੀਕੇ ਨਾਲ ਜਿਵੇਂ ਪਹਾੜਾਂ ਦੇ ਰਾਜਿਆਂ ਨੂੰ ਇੰਡਸਟਰੀਆਂ ਸੂਟ ਮਿਲਦੀਆਂ بڑے ਤੋਂ بڑے ਪ੍ਰੋਜੈਕਟ ਵੀ ਉੱਥੇ ਆ ਸਕਣ ਉਹ ਇੰਡਸਟਰੀ ਦੇ ਵਿੱਚ ਸੂਟ ਦਾ ਆਧਾਰ ਸੀ ਹੋਰ ਪੁਲਿਸ ਦੀਆਂ ਉਹਨਾਂ ਨੇ ਕੰਪਨੀਆਂ ਵਧਾਉਣ ਦੇ ਜਿਹੜੀਆਂ ਮੈਂ ਅਜੇ ਭੁੱਲ ਗਿਆ ਦੁਬਾਰਾ ਦੱਸੂਗਾ ਇਹ ਬੰਦਿਆਂ ਨੇ ਉਹਨਾਂ ਨੂੰ ਰੋਕੇ ਉੱਥੇ ਜਾਣ ਇੱਕ ਇਸ ਕਰਕੇ ਉਹ ਸੁਪਨਾ ਹੈ ਜਿਹੜਾ ਉਹਨਾਂ ਦਾ ਉਹ ਦਵਾਰਾਂ ਸੱਚ ਹੋਵੇ ਉਹ ਜੂਮ ਤੋਂ ਬਾਅਦ ਪੰਜਾਬ ਦੀ ਵਿਜੇ ਜਿਹੜੀ ਉਹ ਲੱਗੇਗੀ ਜਦੋਂ ਅਸੀਂ ਆਪਣੇ ਆਪ ਨੂੰ ਟਕੜਾ ਇੱਕ ਚੀੜਾ ਸਾਰੇ ਫੜਾ ਕੇ ਲੈ ਕੇ ਜਾਵਾਂਗੇ ਤੇ ਆਪਣੇ ਆਪ ਨੂੰ ਉਹ ਚੀਜ਼ਾਂ ਜਿਹੜੀਆਂ ਸਾਰੀਆਂ ਪੂਰੀਆਂ ਹੋਣਗੀਆਂ ਬਿੱਟੂ ਜੀ ਤੁਸੀਂ 10 ਸਾਲ ਮੈਂਬਰ ਪਾਰਲੀਮੈਂਟ ਦਾ ਹੁੰਦੇ ਜਾਣਾ ਚਾਹੁੰਦੇ ਤਾਂ ਮੈਂ ਪੁੱਛਣਾ ਚਾਹਦਾ ਕਿ ਲੁਧਿਆਣਾ ਦੇ ਜਿਹੜੇ ਜਵਲੰਤ ਮੁਟਿਆ ਟਾਡਾ ਬੁੱਢਾ ਨਾਲਾ ਜਿਹੜਾ ਸੋਨੇ ਦੀ ਖਾਨ ਬਣਿਆ ਰਿਹਾ ਪਿਛਲੇ ਦਿਨਾਂ ਪਰ ਰੁਪਿਆ ਆਇਆ ਕੁਛ ਨਹੀਂ ਹੋਇਆ ਤੇ ਇਹਨਾਂ ਮਸਲਿਆਂ ਨੂੰ ਤੁਸੀਂ ਕਿਉਂ ਨਹੀਂ ਹੱਲ ਹੋ ਸਕਦੇ ਹੋਰ ਅੱਗੇ ਕੀ ਕਰੋਗੇ ਤੁਸੀਂ ਮੈਂ ਇਹ ਗੱਲ ਕਰ ਰਿਹਾ ਸੀ ਇਹਨਾਂ ਨਾਲ ਬੇਸ਼ੱਕ ਬਿੱਕੂ ਸੈਂਟਰ ਸਰ ਅਸੀਂ ਤਾਂ ਸਮਾਰਟ ਸਿਟੀ ਘਰ ਵੀ ਆਪੋਜੀਸ਼ਨ ਸ਼ੋਕਿੰਗ ਵੀ ਲੁਧਿਆਣਾ ਇਹ ਪਹਿਲੇ 7000 ਕਰੋੜ ਰੁਪਿਆ 650 ਕਰੋੜ ਰੁਪਿਆ ਕਿਹਨੇ ਦਿੱਤਾ ਹੈ ਸੈਂਟਰ ਗਵਰਨਮੈਂਟ ਦਾ ਹੀ ਆ ਜਿਹੜਾ ਬੁੱਧੇ ਤੇ ਆਲੀ ਆਇਆ ਸੀ ਉਹ ਉਹਦਾ ਅਸੀਂ ਤਾਂ ਉਥੋਂ ਉਹਨਾਂ ਨੇ ਫਿਰ ਪੈਸਾ ਦਿੱਤਾ ਪਰ ਅਪ੍ਰੋਵੀਜ਼ਨ ਛੋਣ ਨਾ ਕੇ ਇੱਥੇ ਨਕੀਲ ਨਹੀਂ ਪਾ ਸਕਿਆ ਉਹਨਾਂ ਨੂੰ ਜਿਹੜਾ ਕਿ ਅੱਜ ਉਹ ਪੈਸਾ ਉਹਨੂੰ ਪਤਾ ਬੀ ਦੇ ਕਿ ਉਹ ਕੀ ਕਰਤ ਕਰਦੇ ਜਿੱਥੇ ਜਿਹਨੇ ਉਹ ਮਿਸਯੂਜ਼ ਕੀਤਾ ਉਹ ਪੈਸਾ 1600 ਕਰੋੜ 1650 ਕਰੋੜ ਤਾਂ ਮੇਰੇ ਤੋਂ ਹੀ ਜਣਾ ਜਿਹੜਾ ਇੱਥੇ ਸੈਂਟਰ ਗਵਰਨਮੈਂਟ ਦਾ ਆਇਆ ਹੋਇਆ ਇਹ ਤੁਸੀਂ ਰਾਮ ਮੰਦਰ ਦੇ ਨਾਮ ਤੇ ਕਿੰਨੇ ਕ ਨਰਾਜ਼ ਹੋਏ ਆਪ ਆਪਕੇ ਸਾਥ ਹੈ ਜੀ ਰਾਮ ਮੰਦਰ ਦੇ ਨਾਮ ਤੇ ਲੁਧਿਆਣਾ ਕੀ ਆਪ ਨਹੀਂ ਤੁਸੀਂ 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 ਸੋਚਦੇ ਹੋ ਕੋਈ ਰਾਮ ਮੰਦਰ ਰਾਮ ਤੋਂ ਬਗੈਰ ਕੋਈ ਘਰ ਹੈਗਾ ਚਾਹ ਕਾਂਗਰਸੀ ਹੋਵੇ ਚਾਹ ਕਿਸੇ ਹੋਵੇ ਰਾਮ ਤਾਂ ਹਰ ਘਰ ਚ ਤੇ ਹਰ ਘਰ ਹੀ ਨਰਾਜ਼ ਸੀਗਾ ਜਦੋਂ ਰਾਮ ਜੀ ਨੇ ਜਾਣੋ ਇਹ ਗੱਲ ਕੀਤੀ ਵੀ ਰਾਮ ਆ ਰਹੇ ਆ ਆਪਕੇ ਸਾਥ ਹੈ ਜੀ ਆਪ ਦੇ ਸਾਥ ਆ ਰਹੇ ਸਾਰੇ ਮੈਂ ਤਾਂ ਤੁਹਾਨੂੰ ਪਹਿਲਾਂ ਕਹਿੰਦਾ ਵੀ ਸਾਰੇ ਆ ਗਏ ਅੱਜ ਕਿੰਨੇ ਲੋਕ ਆ ਰਹੇ ਨੇ ਕਾਂਗਰਸ ਕਿੰਨੀ ਸਾਬਤ ਦਾ ਵਧਾਇਆ ਕਿ ਸੰਜੇ ਦਲਵਾਰੀ ਨੇ ਉਸ ਸਿੱਖੇ ਸਾਡੇ ਜ਼ਰੀਏ ਉਹ ਕਹਿੰਦੇ ਵੀ ਐਸੀ ਕੀ ਕਮੀਆਂ ਰਹਿ ਗਈਆਂ ਅਸੀਂ ਕੀ ਤੁਹਾਨੂੰ ਪਿਆਰ ਤੇ ਮੁਹੱਬਤ ਨਹੀਂ ਦੇ ਪਾਈ ਤੁਸੀਂ ਅੱਜ ਪਹਿਲੀ ਗੱਲ ਲੀਡਰਾਂ ਦੀ ਉਹ ਤਾਂ ਆ ਪਾਰਟੀ ਨੇ ਦੇਖਣਾ ਵੀ ਕਿਹਨੂੰ ਜੁਆਇਨ ਕਰਾਉਣਾ ਮੈਂ ਮੈਂ ਤਾਂ ਕਾਂਗਰਸ ਵਰਕਰਾਂ ਦੀ ਗੱਲ ਕਰਦਾ ਜਿਨ੍ਹਾਂ ਦੇ ਮਨ ਚ ਜਿਹੜੇ ਸਾਨੂੰ ਜਿਹੜੇ ਕਹਿੰਦੇ ਸੀ ਰੋਜ਼ ਪੁੱਛਦੇ ਸੀ ਵੀ ਇਹ ਕਿਉਂ ਕੀਤਾ ਜੀ ਜਿਨ੍ਹਾਂ ਨੇ ਕਮਲ ਦੇ ਫੁੱਲ ਤੇ ਮੋਹਰ ਲਾਉਣੀ ਆ ਰਾਮ ਜੀ ਉਹ ਤੇ ਰਾਮ ਦਿਖਦਾ ਏ ਤੇ ਉਹ ਵਰਕਰ ਆ ਜਿਹੜਾ ਕਾਂਗਰਸ ਪਾਰਟੀ ਦਾ ਉਹ ਕੋਈ ਵੀ ਕਾਂਗਰਸ ਪਾਰਟੀ ਨਾਲ ਨਹੀਂ ਰਹੂਗਾ ਜੀ ਪ੍ਰਤਾਪ ਸਿੰਘ ਬਾਦਵਾ ਜੀ ਨੇ ਕਿਹਾ ਹੈ ਕਿ ਅੱਛਾ ਹੈ ਚਲੇ ਜਾਗੇ ਤੁਸੀਂ 1 ਲੱਖ ਵੋਟਾਂ ਤੋਂ ਹਾਰਾਂਗੇ ਸਾਡੇ ਸੀਨੀਅਰ 2 ਲੱਖ ਚਲੋ ਜੀ ਉਹ ਜੇ ਮੈਂ ਕੋਈ ਗੱਲ ਫਿਰ ਫਿਰ ਮੈਂ ਕਹਿ ਦੂੰਗਾ ਮੈਂ ਤਾਂ ਇੰਨੀ ਕਹਿਣਾ ਬਈ ਚਲੋ ਇਹਨਾਂ ਨੂੰ ਲੈ ਤਾ ਫਾਰੇ ਇੱਕ ਫਿਰ ਬਾਜਬਾਜੀ ਨੂੰ ਤੁਸੀਂ ਮੇਰਾ ਵੀ ਸਨੇਹਾ ਲੈ ਦਿਓ ਬਾਜਬਾਜੀ ਨੂੰ ਕਹੋ ਆਜੋ ਦੇਖਦੇ ਆ ਵੀ ਕਿਹੜਾ ਮਾਂਜਦਾ ਇੱਕ ਦੂਜੇ ਨੂੰ ਆਜੋ ਲੁਧਿਆਣੇ ਮੈਂ ਤਾਂ ਆ ਗਿਆ ਉਹਨਾਂ ਨੂੰ ਕਹਾਂ ਆਜੋ ਲੁਧਿਆਣੇ ਕੈਂਡੀਡੇਟ ਕਾਂਗਰਸ ਦੇ ਬਣ ਕੇ ਕੀ ਗੱਲ ਨਹੀਂ ਹੋ ਗਈ ਕੱਲ ਨੂੰ ਲੱਗਦਾ ਜਿਵੇਂ 10 ਸਾਲ ਪਹਿਲਾਂ ਵੀ ਜੇਪੀ ਜੈਨ ਹੋ ਜਾਂਦੇ ਮੈਂ ਤੁਹਾਨੂੰ ਇਹੀ ਗੱਲ ਤੁਸੀਂ ਸਮਝਦੇ ਹੀ ਨਹੀਂ ਮੈਂ ਤੁਹਾਨੂੰ ਕਿਹਾ ਵੀ ਅਕਾਲੀ ਦਲ ਤੋਂ ਬਾਹਰ ਹੋ ਕੇ ਪਹਿਲੀ ਵਾਰ ਲੜ ਰਹੇ ਆ ਉੱਥੇ ਅਕਾਲੀ ਦਲ ਸੀ ਉਸ ਵੇਲੇ ਤਿੰਨ ਸੀਟਾਂ ਤੇ ਲੜਦੇ ਸੀ ਮੈਂ ਹੁਸ਼ਿਆਰਪੁਰ ਜਾਂ ਗੁਰਦਾਸਪੁਰ ਥੋੜੀ ਲੜਨਾ ਸੀ ਸਰ ਮੇਰਾ 13 ਨਹੀਂ 13 ਸੀਟਾਂ ਤੇ ਇਸ ਵਾਰ ਲੜ ਰਹੇ ਆ ਇੱਕ ਵੀਰਾ ਸੁਆਗਤ ਸਰ ਸਰ ਜਿਹੜੀਆਂ ਪਾਰਟੀਆਂ ਨੇ ਇਹਨੀਆਂ ਕੀ ਗੱਲ ਬੋਲ ਗਿਆ ਘਣਾ ਕਰਕੇ ਜਿਵੇਂ ਇਹਨਾਂ ਨੇ ਕਿਹਾ ਉਹ ਪਾਰਟੀਆਂ ਦੀ ਲੀਡਰਸ਼ਿਪ ਨੂੰ ਇਹ ਇੰਨਾ ਸੱਚ ਨਹੀਂ ਕਹਿਣਾ ਚਾਹੀਦਾ ਕਿ ਲੋਕੀ ਕਿਉਂ ਲੜ ਰਹੇ ਆ ਸਾਡੇ ਸਦਰ ਬਹੁਤ ਵਧੀਆ ਇਹ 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 ਅਸਲੀ ਗੱਲ ਤੁਸੀਂ ਇਹ ਕੀਤੀ ਆ ਬਈ ਇੰਨਾ ਕੁਝ ਉੱਥੇ ਤਾਂ ਜੀ ਇਹ ਹਾਲਾਤ ਬਣ ਗਏ ਅੱਜ ਤੁਸੀਂ ਜਿਵੇਂ ਕਾਂਗਰਸ ਪਾਰਟੀ ਦੇ ਦੋ ਵਾਰ ਐਮਪੀ ਔਜਲਾ ਸਾਹਿਬ ਜਿੱਤੇ ਹੋਏ ਆ ਮਨੀਸ਼ ਤਵਾੜੀ ਕਿੱਡੇ ਵੱਡੇ ਲੀਡਰ ਨੇ ਅੱਜ ਤੱਕ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਇੱਕ ਸਾਨੂੰ ਮਿਲਣੀ ਹੈ ਜਾਂ ਨਹੀਂ ਮਿਲਣੀ ਕੋਈ ਵਾਰੀ ਵਾਰਸ ਹੀ ਨਹੀਂ ਉੱਥੇ ਕੋਈ ਪੁੱਛਣ ਵਾਲਾ ਹੀ ਹੈ ਨਹੀਂ ਕੋਈ ਕਿਸੇ ਨੂੰ ਦੱਸਣ ਵਾਲਾ ਹੀ ਹੈ ਨਹੀਂ ਜਿੱਤਨ ਹਾਰਨ ਦੀ ਗੱਲ ਤਾਂ ਤੁਸੀਂ ਛੱਡੋ ਤਾਂ ਚੱਲਦਾ ਰਹਿੰਦਾ ਏ ਉੱਥੇ ਕੋਈ ਬੰਦਾ ਅੱਜ ਵੀ ਸਾਰੇ ਦਿੱਲੀ ਬੈਠੇ ਹੋਣਗੇ ਮੈਂ 4 ਦਿਨ ਜੁਆਇਨ ਕੀਤਾ ਤੇ ਪਾਰਟੀ ਨੇ ਟਿਕਟ ਅਨਾਉਂਸ ਕਰਤੀ ਤੇ ਕਾਂਗਰਸੀਏ ਜਿਹੜੇ ਸਾਰੇ ਪੁਰਾਣੇ ਤੋਂ ਪੁਰਾਣੇ ਨੇ ਉਹ ਦਿੱਲੀ ਕੋਈ ਨਾ ਕੋਈ ਕਿਹਨੂੰ ਲੱਭ ਰਿਹਾ ਕੋਈ ਕਿਹਨੂੰ ਲੱਭ ਰਿਹਾ ਸਪਾਰਸ਼ਾਂ ਲਵਾ ਰਿਹਾ ਵੀ ਸਾਨੂੰ ਟਿਕਟ ਮਿਲ ਜੇ ਜਿਹੜੇ ਐਨੇ ਨੇ ਚਿਰ ਸੀਨੀਅਰ ਮੰਤਰੀ ਰਹਲੇ ਉਹਨਾਂ ਦੇ ਸੀਨੀਅਰ ਮੰਤਰੀ ਆਸ਼ੀ ਦੀ ਗੱਲ ਨਹੀਂ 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 ਆ ਮਨੀਸ਼ ਟਵਾੜੀ ਜੀ ਦਾ ਉਹ ਲੜਦੇ ਆ ਬਟਾ ਤੁਹਾਨੂੰ ਅਸੈਂਬਲੀ ਪ੍ਰੈਸ ਦੀ ਟਵਾੜੀ ਜੀ ਦਾ ਤਾਂ ਖਤਰਾ ਹੀ ਸੀ ਤਾਂ ਕਿ ਅੱਧਰ ਆਏ ਹੋ ਚਲੋ ਮੈਂ ਤਾਂ ਹੁਣ ਕੀ ਕਹਿਣਾ ਜੀ ਮੈਂ ਤਾਂ ਕੀ ਕਹਿਣਾ ਉਹ ਤਾਂ ਆਪ ਹੀ ਕਹਿ ਰਹੇ ਆ ਵੀ ਅਸੀਂ ਤਾਂ ਕਿਸੇ ਦਾ ਨੌਈ ਨਹੀਂ ਭੇਜਿਆ ਅਸੀਂ ਇੱਥੋਂ ਕੰਨਿਆਂ ਦਾ ਨੌ ਸੀ ਆਸ਼ੀਰਵਦ ਜੀ ਕਹਿੰਦੇ ਵੀ ਤੁਸੀਂ ਜੀ ਲੀਡਰ ਦਾ ਫੋਨ ਨਹੀਂ ਚੁੱਕਦੇ ਸੀਗੇ ਤੇ ਉਹ نیچے ਵਾਲੇ ਲੈ ਤੈਨੂੰ ਕਿਹਨੇ ਭੇਜਿਆ ਕਾਕਾ ਤੈਨੂੰ ਕਿਹਨੇ ਭੇਜਿਆ ਹਵਾਲਾ ਸਾਬ ਦਾ ਸਵਾਲ ਮੈਨੂੰ ਕੀ ਪੁੱਛਣਾ ਕੀ ਜਾਨਦਾ ਬਿਖਰੀ ਕਿਸਾਨਾਂ ਦੇ ਮੁੱਦੇ ਹੈ ਜਿਹੜੇ ਉੱਪਰ ਯਾਦ ਕੀ ਸਕਦਾ ਹੈ ਰਾਜ ਨੂੰ ਕਿੰਨਾ ਦੇਖਦਾ ਹਾਂ ਹਾਂ ਇਹ ਸਾਂਝਾ ਦੇ ਮੁੱਦੇ ਆ ਗੱਲ ਬਹੁਤ ਵੱਡੀ ਆ ਬੇਟਾ ਮੈਂ ਤਲਵਾਰ ਸਾਹਿਬ ਦਾ ਥੋੜੀ ਵਿਚਾਰੇਾਂ ਦਾ ਜਵਾਬ ਦੇਣਾ ਆ ਜਿੱਦੀ ਗੱਲ ਕਰ ਰਿਹਾ ਤਲਵਾਰ ਜਿਹੜੀ ਗੱਲ ਕਰ ਰਿਹਾ ਕੰਨੀ ਜੀ ਯਾਰ ਦਾ ਕੋਈ ਨੰਬਰ ਐਸਾ ਦੇ ਉਹ ਯਾਰ ਨਾ ਦੇਖੋ ਮੇਰੇ ਮੇਰੇ ਪੁਰਾਣੇ ਲੀਡਰ ਨੇ ਮੈਨੂੰ ਹਜੇ ਬੜਾ ਟਾਈਮ ਆ ਦੋ ਮਹੀਨੇ ਸਭ ਤੁਹਾਨੂੰ ਕੱਲੀਆਂ-ਕੱਲੀਆਂ ਗੱਲਾਂ ਦੱਸਾਂ ਅੱਜ ਬੀਜੇਪੀ ਦੀ ਗੱਲ ਕਰੋ ਉਹਨਾਂ ਦੀ ਕਿਉਂ ਗੱਲ ਕਰਦੇ ਹੋ ਜਿਹੜੇ ਛੱਡ ਜਿਹੜੇ ਛੱਡ ਤੇ ਹਾਂ ਛੱਡੋ ਪਰੇ ਗੱਲ ਨਿਸ਼ਾਨਾ ਉਹਨਾਂ ਨੂੰ ਜਵਾਬ ਇਲੈਕਸ਼ਨ ਚ ਦੇਵਾਂਗੇ ਗੱਲਾਂ ਨਾਲ ਕੀ ਪਤਾ ਲੱਗੂਗਾ ਇਲੈਕਸ਼ਨ ਜਵਾਬ ਦੇਵਾਂਗੇ ਉਹਨਾਂ ਨੂੰ ਤੇ ਜਿਹੜੇ ਕਿਸਾਨ ਕਿਸਾਨ ਬਿਲਕੁਲ ਨਹੀਂ ਹੈ ਵੀ ਨਰਾਜ਼ ਆਵਾਜ਼ ਬਾਦੋ ਕਿਸਾ ਦੇ ਦਾ ਰਾਡੀਆਂ ਲੈਸ ਜੀ ਪਿੰਡਾਂ ਵੀ ਜਾਵਾਂਗੇ ਕਿਸ ਤਰ੍ਹਾਂ ਦੇਕੂਗਾ ਦੇਖੋ ਇੱਕ ਗੱਲ ਤੁਸੀਂ ਸਾਰੇ ਜਾਣਦੇ ਹੋ ਵੀ ਇੱਕ ਸਾਲ ਕਿਹੜਾ ਕਾਂਗਰਸੀ ਬੈਠਾ ਸੀ ਜੀ ਕਿਹੜਾ ਅਕਾਲੀ ਦਲ ਬੈਠਾ ਸੀ ਧਰਨੇ ਤੇ ਮੈਂ ਹੀ ਬੈਠਾ ਨਾ ਇੱਕ ਸਾਲ ਫੁੱਟਪਾਥ ਤੇ ਬੈਠਾ ਰਿਹਾ ਕਿਸਾਨਾਂ ਦੀ ਸਭਾ ਸਾਲ ਤੁਸੀਂ ਸਾਰੇ ਰੋਜ਼ ਵੀ ਭਾਜਪੀ ਵਾਲੇ ਉਸ ਵੇਲੇ ਰੋਜ਼ ਪਾਰਲੀਮੈਂਟ ਚ ਅਸੀਂ ਉਹਨਾਂ ਨਾਲ ਰੋਜ਼ ਉਹਨਾਂ ਨੂੰ ਇਹ ਗੱਲ ਕਨਵਿੰਸ ਕਰਦੇ ਸੀ ਰੋਜ਼ ਸਮਝਾਉਂਦੇ ਸੀ ਪਰ ਉਸ ਵੇਲੇ ਅਕਾਲੀ ਦਲ ਵਾਲਿਆਂ ਦੀ ਜਦੋਂ ਅਕਾਲੀ ਦਲ ਨੇ ਛੱਡਿਆ ਉਦੋਂ ਹੀ ਵਾਪਸ ਮੇ ਉਹਦੀ ਸਾਹਿਬ ਨੇ ਗੱਲ ਵਾਪਸ ਕਰ ਲਈ ਉਦੋਂ ਹੀ ਤੇ ਹਾਂ ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਅੱਜ ਵੀ ਕਿਸਾਨ ਦੇ ਲਈ ਅਸੀਂ ਹੁਣ ਆਏ ਆਂ ਜੇ ਸਮਝੇ ਨਾ ਗੱਲ ਨੂੰ ਕਿਸਾਨ ਜਿਹੜਾ ਹੈ ਉਹ ਬਿਲਕੁਲ ਵੀ ਉਹਦੀ ਕੋਈ politcal ਬੰਦੇ ਆ ਜਿਹੜੇ ਉਹ ਚਾਹੇ BJP ਆ ਚਾਹੇ ਅਕਾਲੀ ਦਲ ਆ ਚਾਹੇ ਆਪ ਕਿਸਾਨ ਟੱਪੇ ਦਾ ਸਾਰੀ ਕਣਕ ਕਰਦਾ ਹੈ ਸਭ ਦਾ ਹੀ ਉਹਦੇ ਵੋਟਰ ਨੇ ਜਿਨ੍ਹਾਂ ਦਾ ਘੇਡ ਭਰਦਾ ਹੈ ਕਿਸਾਨ ਤਾਂ ਸਭ ਸਭ ਦੇ ਲਈ ਦਿੰਦਾ ਨਾ ਉਹ ਕਿਸੇ ਇੱਕ ਪਾਰਟੀ ਨੂੰ ਤਾਂ ਸਬਦਾ ਫਰਜ ਮੰਦਾ ਕਿਉਂਕਿ ਆਪਾਂ ਜੋ ਨਹੀਂ ਉਹਨਾਂ ਦੇ ਸਿਰ ਤੇ ਆ ਤੇ ਕਿਸਾਨ ਦੀ ਗੱਲ ਕਰੀਏ ਤੇ ਜਦੋਂ ਤੁਸੀਂ ਕੀ ਸੋਚਦੇ ਹੋ ਵੀ ਜਦੋਂ ਹਣ ਅਸੀਂ ਕਿਸਾਨਾਂ ਜਿਹੜਾ ਸਾਲ ਬੈਠੇ ਰਹੇ ਆ ਜਦੋਂ ਯਾਰ ਗੱਲ ਮੋਦੀ ਸਾਹਿਬ ਨਾਲ ਜਾਂ ਐਗਰੀਕਲਚਰ ਮਿਨਿਸਟਰ ਹਮੇਸ਼ਾ ਇਹ ਨਾ ਕਰਦੇ ਉਹ ਕਹਿੰਦੇ ਜੀ ਅਸੀਂ ਤਾਂ ਸਾਰਾ ਕੁਝ ਕਿਸਾਨਾਂ ਦੀ ਕਰਨਾ ਚਾਹੁੰਦੇ ਆ ਆ ਸਾਡੂ ਅਸੀਂ ਅਸੀਂ ਤਾਂ ਪੰਜਾਬ ਜਿਹੜਾ ਸਾਨੂੰ ਪਤਾ ਆਜ਼ਾਦੀ ਦਿਵਾਉਣ ਵਾਲਾ ਇਹ ਦੇਸ਼ ਨੂੰ ਸੁਰੱਖਿਆ ਰੱਖਣ ਵਾਲਾ ਇਹ ਸੂਬਾ ਹੈ ਔਰ ਪਿੱਛੇ ਗਾਇਬ ਕਿੱਥੇ ਆ ਗਾਇਬ ਕਿੱਥੇ ਸੀ ਕਿਉਂਕਿ ਪਹਿਲਾਂ ਅੱਜ ਤੱਕ ਅਕਾਲੀ ਦਲ ਮੂਰੇ ਲੱਗ ਕੇ ਇਹ ਕਰਦਾ ਰਿਹਾ ਹੁਣ 13 ਦੀਆਂ 13 ਸੀਟਾਂ ਤੇ ਭਾਜਪਾ ਦੇ ਨਮਾਇंदे ਹੋਣਗੇ ਤੇ ਅਸੀਂ ਦੇ ਬੈਠ ਕੇ ਉੱਥੇ ਵਿੱਚ ਉਹ ਭਾਜਪਾ ਦੇ ਵਿੱਚ ਬਹਿ ਕੇ ਕਿਸਾਨ ਦੀ ਹਰ ਤੇ ਮਜ਼ਦੂਰ ਦੀ ਹਰ ਗੱਲ ਕਿਉਂ ਕਿਸਾਨ ਦੀ ਗੋਲੀ ਚੱਲੋ ਜੀ ਪੰਜਾਬ ਦੇ ਕਿਉਂ ਕਿਸਾਨ ਦੇ ਪੰਜਾਬ ਦੇ ਡੰਡਾ ਵੱਜੇ ਇਸ ਕਰਕੇ ਇਹ ਅੱਗੇ ਭਾਜਪਾ ਨਹੀਂ ਸੀ ਇਹ ਵਰਤਦੇ ਸੀਗੇ ਇਕੱਲੇ ਦਨ ਵਰਗੇ ਹੁਣ ਤੁਸੀਂ ਅੱਗੇ ਦੇਖਿਓ ਜੂਨ ਤੋਂ ਬਾਅਦ ਕਿਸਾਨ ਸਿੱਧਾ ਪ੍ਰਾਈਮ ਮਿਨਿਸਟਰ ਦੇ ਘਰੇ ਵੀ ਜਾਇਆ ਕਰੂ ਪ੍ਰਾਈਮ ਮਿਨਿਸਟਰ ਸਿੱਧਾ ਆਪਣੇ ਜਿਹੜਾ ਕਿਸਾਨ ਮਜ਼ਦੂਰ ਆ ਉਹ ਐਗਰੀਕਲਚਰ ਮਿਨਿਸਟਰ ਦੇ ਘਰੇ ਜਾਇਆ ਕਰੂਗਾ ਐਨ ਦਰਵਾਜ਼ੇ ਜਿਹੜੇ ਕਿਸਾਨਾਂ ਲਈ ਤੇ ਮਜ਼ਦੂਰਾਂ ਲਈ ਖੁੱਲੇ ਮਿਲਣਗੇ ਅੱਜ ਤੱਕ ਸਿਰਫ ਕੁਝ ਬੰਦੇ ਚੰਦ ਬੰਦੇ ਉਹ ਆਪਣੀ ਪੋਲਿਟਿਕਸ ਕਰਨੀ ਚਾਹੁੰਦੇ ਸੀ ਜਦੋਂ ਪੋਲਿਟਿਕਸ 'ਚ ਉਹ ਇਲੈਕਸ਼ਨ ਲੜੇ ਤੇ ਲੋਕਾਂ ਨੇ ਤੁਹਾਨੂੰ ਪਤਾ ਹੀ ਆ ਉਹਨਾਂ ਦਾ ਉਹ ਉਹ ਪੋਲਿਟਿਕਸ ਸਗੀ ਸਾਰੀ ਜਿਹਦੇ ਵਿੱਚ ਉਹਨਾਂ ਨੂੰ ਜਵਾਨਤਾ ਜਰਤ ਹੋ ਗਈਆਂ ਪਰ ਕੀ ਹੋਈ ਪੂਰੀ ਹੈ ਜੀ ਦੋਸਤੀ ਰਹੇਗੀ ਹੈ ਜੀ ਦੋਸਤੀ ਰਹੇਗੀ ਪਰ ਵਰਕਰ ਜਿਹੜਾ ਦਾ ਤੁਹਾਨੂੰ ਜਵਾਬ ਦੇਗਾ ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਦਾਦਾ ਜੀ ਦੀ ਵਿਚਾਰਧਾਰਾ ਤੇ ਉਹਨਾਂ ਦੀ ਸ਼ਹਾਦਤ ਨੂੰ ਭੁੱਲ ਕੇ ਵੀ ਜੁਆਇਨ ਨਹੀਂ ਜੀ ਦਾਦਾ ਜੀ ਦੇਖੋ ਗੱਲ ਹੀ ਆ ਇੱਕ ਗੱਲ ਪ੍ਰਤਾਪ ਸਿੰਘ ਬਾਜਵਾ ਜੀ ਜਹੂਰ ਕਿਸੇ ਦਿਨ ਤੁਸੀਂ ਅੱਜ ਹੀ ਸਾਰੇ ਚਲੇ ਜਾਇਓ ਤੇ ਪ੍ਰਤਾਪ ਸਿੰਘ ਬਾਜਵਾ ਜੀ ਤੇ ਇਹਨਾਂ ਨੂੰ ਇਹ ਪੁੱਛਿਓ ਮੈਂ ਬਾਦਲੇ ਚੜਾਚੂ ਚ ਗੱਲ ਨਹੀਂ ਨਹੀਂ ਮੈਂ ਕਾਂਗਰਸ ਦੀ ਗੱਲ ਕਰਦਾ ਕਦੇ ਇਹਨਾਂ ਨੂੰ ਇਹ ਪੁੱਛਿਓ ਵੀ ਕਦੇ ਇੰਦਰਾ ਗਾਂਧੀ ਜੀ ਜਦੋਂ ਉਹਨਾਂ ਦਾ ਸ਼ਹਾਦਤ ਦਾ ਦਿਨ ਹੁੰਦਾ ਕਦੇ ਇਹਨਾਂ ਨੇ ਉਹਨਾਂ ਦੀ ਸਮਾਦ ਤੇ ਗਏ ਨਹੀਂ ਕਦੇ ਰਜੀਵ ਗਾਂਧੀ ਜੀ ਦੇ ਸ਼ਹਾਦਤ ਵਾਲੇ ਦਿਨ ਇਹ ਕਦੇ ਉਹਨਾਂ ਦੇ ਫੁੱਲ ਪਾਉਣ ਗਏ ਨੇ ਕਦੇ ਸਰਦਾਰ ਬਿਮ ਸਿੰਘ ਜੀ ਸਿਆਰ ਬਿਮ ਸਿੰਘ ਜੀ ਇੱਥੇ ਹੀ ਪਾਂਡੇ ਜੀ ਸਭ ਤੋਂ ਵੱਡੇ ਸ਼ਹੀਦ ਇੱਥੇ ਬੈਠੇ ਆ ਪਰ ਲੋਚਨ ਸੁੰਣ ਜੀ ਉਹਨਾਂ ਦੇ ਮਹਿੰਦਰ ਸਿੰਘ ਕੇ ਪੀ ਜੀ ਇਸ ਕਾਂਗਰਸ ਪਾਰਟੀ ਨੇ ਕਦੇ ਵੀ ਉਹਨਾਂ ਦੀ ਜਨਮ ਦਿਨ ਉਹਨਾਂ ਦਾ ਕਦੇ ਸ਼ਹਾਦਤ ਦਾ ਦਿਨ ਇਹਨਾਂ ਨੇ ਮਨਾਇਆ ਕਦੇ ਕਾਂਗਰਸ ਵਰਤੋਂ ਫੋਟੋਆਂ ਲਈ ਬਾਕੀ ਤੁਹਾਨੂੰ ਗੱਲਾਂ ਸਾਰੀਆਂ ਇੰਟਰਵਿਊ ਕਰਕੇ ਦੱਸਣ ਇੱਕ ਮਿੰਟ ਇੱਕ ਮਿੰਟ ਸੁਣ ਲਓ ਹੁਣ ਸੁਣ ਲਓ ਹੁਣ ਸੁਣ ਲਓ ਇਹ ਹਮੇਸ਼ਾ ਜਿਹੜੀ ਵਿਚਾਰਧਾਰਾ ਹੈ ਕਾਂਗਰਸ ਦੀ ਉਹਦੇ ਹਮੇਸ਼ਾ ਇਹ ਗੱਲਾਂ ਹੈ ਜਿਹੜੀਆਂ ਉਲਟ ਕਰਦੇ ਰਹੇ ਆ ਅੱਜ ਮੈਂ ਤੁਹਾਡੇ ਨਾਲ ਇਕੱਲੇ ਇਕੱਲੇ ਮੈਂ ਗੱਲ ਮੇਰੇ ਕੋਲ ਬਹੁਤ ਕੁਝ ਇਤਿਹਾਸ ਹੈ ਇਹਨਾਂ ਨੂੰ ਮਤਲਬ ਭੱਜਣ ਨੂੰ ਰਾਹ ਹੀ ਲੱਭਣੇ ਜਿਹੜੇ ਅੱਜ ਕਾਂਗਰਸੀ ਕਹਿੰਦੇ ਆ ਨਾ ਮੈਨੂੰ ਇਹ ਕਾਂਗਰਸ ਹੈ ਨਹੀਂ ਸੀ ਪੰਜਾਬ 'ਚ ਕਿਉਂਕਿ ਬਲੂ ਸਟਾਰ ਇਹਨਾਂ ਨੇ ਕੀਤਾ 84 ਦੇ ਦੰਗੇ ਇਹਨਾਂ ਨੇ ਕੀਤੇ ਤੇ ਜੇ ਕਿਸੇ ਕਾਂਗਰਸ ਬਣਾਈ ਉਹ ਸਰਦਾਰ ਬੀਨ ਸਿੰਘ ਜੀ ਨੇ ਬਣਾਈ 92 'ਚ ਕਾਂਗਰਸ ਦਾ ਤੋੜੇ ਨਾ ਨਹੀਂ ਲੈਂਦਾ ਸੀ ਇਹ ਸਾਰਿਆਂ ਨੂੰ ਜਿਹੜੇ 92 'ਚ ਮਾਡਲ ਨੇ ਸਾਰੇ ਇਹ ਸਰਦਾਰ ਬਿਆਨ ਸਿੰਘ ਦੇ ਬਣਾਏ ਹੋਏ ਐਮਐਲਏ ਨੇ ਉਹਨਾਂ ਦੇ ਬਣਾਏ ਹੋਏ ਮੰਤਰੀ ਨੇ ਇਹ ਇਹਨਾਂ ਨੂੰ ਤਾਂ ਇਹ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਜਿਹੜਾ ਅਮਨ ਸ਼ਾਂਤੀ ਜੀ ਜੇ ਰਾਜ ਭੋਗ ਰਹੇ ਆ ਨਾ ਉਹ ਉਹਨਾਂ ਦਾ ਦਿੱਤਾ ਹੋਇਆ ਏ ਪਰ ਇਹਨਾਂ ਨੇ ਕਦੇ ਇਹਨਾਂ ਨੇ ਕਦੇ ਉਹਨਾਂ ਦਾ ਜ਼ਿਕਰ ਕਰ ਮੇ ਪਿਛਣੀਆਂ ਸਪੀਚਾਂ ਕੱਢ ਲਿਓ ਕਦੇ ਇਹਨਾਂ ਨੇ ਇੰਦਰਾ ਗਾਂਧੀ ਕਦੇ ਇਹਨਾਂ ਨੇ ਰਜੀਵ ਗਾਂਧੀ ਕਦੇ ਇਹਨਾਂ ਨੇ ਸਦਾਰ ਬਿਆਨ ਸਿੰਘ ਕਦੇ ਪਾਂਡੇ ਜੀ ਕਦੇ ਸੂਨ ਸਾਹਿਬ ਕਦੇ ਕੇ ਪੀ ਜੀ ਜਾਂ ਹੋਰ ਜਿੰਨੇ ਸ਼ਹੀਦ ਕਦੇ ਉਹਨਾਂ ਦਾ ਨਾਮ ਲਿਆ ਹੋਵੇ ਤਾਂ ਮੈਨੂੰ ਦੱਸ ਦਿਓ ਇਹ ਤਾਂ ਹੋਰ ਹੀ ਵਿਚਾਰਤਰਾ ਲੈ ਗਏ ਕਾਂਗਰਸ ਨੂੰ ਕਿਧਰ ਨੇ ਪਾਸੇ ਉਹ ਕਾਂਗਰਸ ਰਹੀ ਹੋਈ ਨਹੀਂ ਬਿਲਕੁਲ ਨਹੀਂ ਬਿਲਕੁਲ ਜੀ ਉਹਦੇ ਪੁਰਾਣੇ ਸਾਥੀ ਨੇ ਸੁਨੀਲ ਜਾਖੜ ਜੀ ਨੂੰ ਥੋੜੀ ਜੁਆਇਨਿੰਗ ਹੁੰਦੀ ਹੈ ਨਜ਼ਰ ਨਹੀਂ ਆਉਂਦੇ ਸੁਨੀਲ ਨੂੰ ਫਿੱਤਲੋਂ ਗੁਰਾ ਨੂੰ ਜੁਆਇਨਿੰਗ ਕਰਾਉਂਦੇ ਨੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੁੰਦੀ ਆ ਉੱਥੇ ਤੁਸੀਂ ਨਹੀਂ ਤੁਹਾਡੇ ਵਿੱਚ ਬੁੜੀਆਂ ਨੇ ਕੁਝ ਨੀ ਡਾਕਟਰ ਕੋਲੇ ਵਿੱਚ ਪਤਾ ਨਹੀਂ ਕਿਸ ਨਵੀਆਂ ਗੱਲ ਕਰੀ ਕਿਹੜੀ ਪੰਜਾਬ ਜਿਹੜਾ ਪੱਗ ਪਸੰਦ ਆ ਪਾਕਿਸਤਾਨ ਵਾਲਾ ਉਹ ਨਹੀਂ ਉਹ ਨਹੀਂ ਇਹੋ ਜਿਹੇ ਦੇ ਆਏ ਸੀ ਕਿਦਾਂ ਨਾਮ ਦਾ ਲੋਕ ਕੋਈ ਕਿਸੇ ਪਾਰਟੀ ਦਾ ਮੈਂ ਕਹਿੰਦਾ ਕੋਈ ਕਿਸੇ ਪਾਰਟੀ ਨੂੰ ਕੈਂਡੀਡੇਟ ਨਹੀਂ ਲੱਭਦਾ ਇਹ ਇਹ ਫੈਸਲਾ ਕਰਨਾ ਆਵੇ ਤਾਂ ਸਹੀ ਹੁਣ ਮੈਦਾਨ ਚ ਜਿਹੜਾ ਆਉਂਦਾ ਪੰਜਾਬ ਕਾਂਗਰਸ ਦਾ ਆਪ ਦਾ ਗੱਤਬੰਦਨ ਹੋ ਰਿਹਾ ਹੈ ਚਾਂਸ ਲੱਗ ਰਹੇ ਆਪਾਂ ਨੂੰ ਕੀ ਜੋ ਮਰਜ਼ੀ ਕਰਨ ਬਹੁਤ ਬਹੁਤ ਸਾਰੀ ਗੱਲ ਕਰਨੋ ਕਰਦਾ ਪੰਜਾਬ ਦਾ ਸਰਪੰਚ ਦੇ ਸਾਹਮਣੇ ਦਾ ਫੈਸਲਾ ਕਿਵੇਂ ਪੜਾਣਾ ਜਦੋਂ ਜਦੋਂ ਭਾਜਪਾ ਇਕੱਲਾ ਲੱਗਦਾ ਬੋਲਦਾ ਹੋਵੇ